ਸ਼੍ਰੀ ਗੁਰੂ ਰਵਿਦਾਸ ਜਯੰਤੀ ਮੌਕੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਥਿਤ ਗੁਰੂ ਰਵਿਦਾਸ ਚੇਅਰ ਆਫ ਸੰਤ ਸਾਹਿਤਿਆ ਸਟੱਡੀ ਦੇ ਵਿੱਚ ਇੱਕ ਖਾਸ ਸੈਮੀਨਾਰ ਕਰਵਾਇਆ ਗਿਆ ਤੇ ਕੈਂਪਸ ਦੇ ਵਿੱਚ ਸਥਾਪਿਤ ਸੰਤ ਰਵਿਦਾਸ ਚੇਅਰ ਦੀ ਚੇਅਰਪਰਸਨ ਡਾਕਟਰ ਪਰਮਜੀਤ ਕੌਰ ਨੇ ਕਿਹਾ ਕਿ ਉਹਨਾਂ ਵੱਲੋਂ ਬਾਣੀ ਆਫ ਰਵਿਦਾਸ ਜੀ: Relevance in Contemporary Era ਵਿਸ਼ੇ ਉੱਤੇ ਨੈਸ਼ਨਲ ਲੈਵਲ ਦਾ ਸੈਮੀਨਾਰ ਕਰਵਾਇਆ ਗਿਆ। ਉਹਨਾਂ ਇਹ ਵੀ ਦੱਸਿਆ ਕਿ ਇਸ ਵਿਭਾਗ ਦੇ ਵਿੱਚ ਕੋਈ ਵੀ ਵਿਦਿਆਰਥੀ ਡੀ ਕਰ ਸਕਦਾ ਹੈ।
ਬੇਸਿਕ ਮੋਟਿਵ ਇਹਦਾ ਇਹ ਸੀਗਾ, ਗੁਰੂ ਰਵਿਦਾਸ ਚੇਅਰ ਜਿਹੜੀ ਹੈ, ਇਹ ਇੱਕ ਰਿਸਰਚ ਸੈਂਟਰ ਹੈ। ਰਿਸਰਚ ਸੈਂਟਰ ਹੈ ਜਿਹਦੇ ਵਿੱਚ ਕਿ ਅ, ਉਹਨਾਂ ਦੀ ਟੀਚਿੰਗ, ਉਹਨਾਂ ਦੀ ਵਿਜ਼ਡਮ, ਉਹਨਾਂ ਦਾ ਜਿਹੜੀ ਉਹਨਾਂ ਨੇ ਕਲਪਨਾ ਕੀਤੀ ਹੈ ਕਿ ਇੱਕ ਬਹੁਤ ਵਧੀਆ ਸ਼ਹਿਰ ਦਾ ਉਹਨਾਂ ਨੇ ਐਕਸਪੈਕਟ ਕੀਤਾ ਕਿ ਜਿੱਥੇ ਸਭ ਨੂੰ ਜਸਟਿਸ ਮਿਲੇ, ਸਭ ਨੂੰ ਨਿਆਂ ਮਿਲੇ, ਸਭ ਨੂੰ ਇਕੁਐਲਿਟੀ, ਲਵ, ਬ੍ਰਦਰਹੁੱਡ ਔਰ ਉਹ ਉਹ ਜਿਹੜੀ ਪ੍ਰਵੇਲ ਕਰੇ, ਚਾਹੇ ਅਸੀਂ ਕੱਲ੍ਹ ਦੀ ਗੱਲ ਕਰੀਏ, ਚਾਹੇ ਅੱਜ ਦੀ ਗੱਲ ਕਰੀਏ, ਤੇ ਜਿੱਥੇ ਸਭ ਨੂੰ ਬਰਾਬਰਤਾ ਔਰ ਸਭ ਨੂੰ ਜਸਟਿਸ, ਜਿਹੜਾ ਕਿ ਇੱਕ ਦੂਜੇ ਤੇ ਕਿਸੇ ਨੂੰ ਡਿਪੈਂਡੈਂਟ ਨਾ ਹੋਣਾ ਪਵੇ, ਅ, ਕਿਸੇ ਕੋਈ ਵੀ ਕਿਸੇ ਤੇ ਤਰਸ ਨਾ ਖਾਵੇ ਔਰ ਕਿਸੇ ਨੂੰ ਕਿਸੇ ਤੋਂ ਡਰ ਨਾ ਲੱਗੇ। ਐਂਡ which means ਕਿ ਗੁਰੂ ਜੀ ਨੇ ਇਹੀ ਕਿਹਾ ਕਿ ਸਭ ਨੂੰ ਜਿਹੜਾ ਆ ਹੱਕ ਹੈ ਪੂਰਾ ਐਜੂਕੇਸ਼ਨ ਦਾ। ਅ, ਜੇ ਉਹਨਾਂ ਨੇ ਸਿੱਖਿਆ ਤੇ ਵੀ ਜ਼ੋਰ ਦਿੱਤਾ। ਉਹਨਾਂ ਨੇ ਇੱਕ ਬੇਗਮਪੁਰਾ ਨਾਮ ਇੱਕ ਸ਼ਹਿਰ ਦੀ ਕਲਪਨਾ ਕੀਤੀ ਹੈ ਜਿੱਥੇ ਸਭ ਲੋਕਾਂ ਨੂੰ ਜਸਟਿਸ ਮਿਲੇ। ਤੇ ਸਾਡੇ ਜਿਹੜੇ ਪ੍ਰੋਫੈਸਰ ਯੋਗਰਾਜ ਜੀ ਹੈ, ਉਹ ਟੈਕਨੀਕਲ ਸੈਸ਼ਨ ਦੇ ਚੇਅਰ ਹੈ ਜਿਹੜਾ ਕਿ ਹੁਣ ਸਾਡੇ ਚੱਲ ਰਿਹਾ ਹੈ, ਜਿਹਦੇ ਵਿੱਚ ਕਰੀਬਨ ਅ, ਅ, ਮੰਨ ਕੇ ਚੱਲੋ ਕਿ ਮੋਰ ਦੈਨ ਬਾਰਾਂ ਸਟੂਡੈਂਟ ਜਿਹੜੇ ਆ ਰਿਸਰਚ ਸਕਾਲਰ, ਉਹਨਾਂ ਨੇ ਆਪਣੇ ਪੇਪਰ ਪ੍ਰੈਜ਼ੈਂਟ ਕੀਤੇ ਆ, ਕਰ ਰਹੇ ਆ, ਪੇਪਰ ਪ੍ਰੈਜ਼ੈਂਟ ਕੀਤੇ ਆ, ਕਰ ਰਹੇ ਆ ਔਰ ਰਿਲੇਟਡ ਟੂ ਇਕਨੋਮਿਕ, ਸੋਸ਼ਲ ਔਰ political as well as religious, ਉਹਦੀ ਸੈਂਟੀਮੈਂਟ ਕੀ ਹੈ, ਉਹਨਾਂ ਦੇ ਲਈ ਨਾਲ ਰਿਲੇਟਡ ਜਿਹੜੀ ਕਿ ਅ, ਬੱਚਿਆਂ ਨੂੰ, ਟੀਚਰਸ ਨੂੰ, ਰਿਸਰਚ ਸਕਾਲਰ ਨੂੰ ਜਾਂ ਸਟੂਡੈਂਟਸ ਨੂੰ ਅਸੀਂ ਕੀ ਮੋਟੀਵੇਸ਼ਨ ਦੇ ਸਕਦੇ ਹਾਂ ਉਹਨਾਂ ਦਾ, ਉਹ ਉਹਦੇ ਉਹਦੇ ਨਾਲ ਰਿਲੇਟਡ ਐਂਡ ਲਿਟਰੇਚਰ ਤੇ ਨੌਲੇਜ ਜਿਹੜੀ ਕਿ ਇੱਕ ਜਿੱਦਾਂ ਹੁਣ ਆਪਾਂ ਸ- ਗੁਰੂ ਨਾਨਕ, ਆਪਣਾ ਗੁਰੂ ਗ੍ਰੰਥ ਸਾਹਿਬ ਜੀ ਹੈ, ਉਹਨਾਂ ਦੇ ਵਿੱਚ ਵੀ ਉਹਨਾਂ ਦੀ ਬਾਣੀ ਦਰਜ ਕੀਤੀ ਗਈ ਹੈ। ਉਹਨਾਂ ਦੀ ਬਾਣੀ ਜਿਹੜੀ ਹੈ, ਉਹਨਾਂ ਦੇ ਇਕਤਾਲੀ ਜਿਹੜੇ ਆ ਵਰਡਸ ਹੈ ਔਰ ਇਹ ਸਾਡੇ ਨਾਰਥ ਸਾਈਡ ਦੇ, ਨਾਰਥ ਰੀਜਨ ਦੇ ਸਭ ਤੋਂ ਸਕਸੈਸਫੁਲ ਸਾਡੇ ਲੀਡਰ ਰਹੇ ਆ। ਇੱਕ ਹੋਰ ਬਹੁਤ ਹੀ ਇੰਪੋਰਟੈਂਟ ਗੱਲ, ਜਿੱਦਾਂ ਉਹਨਾਂ ਨੇ ਇਕੁਐਲਿਟੀ ਦੀ ਗੱਲ ਕੀਤੀ ਆ, ਸਾਡਾ ਜਿਹੜਾ ਇਹ ਸੈਂਟਰ ਹੈ, ਇਹ ਚਾਹੇ ਮੇਰਾ ਬੱਚਾ ਜਿਹੜਾ ਪੰਜਾਬੀ ਡਿਪਾਰਟਮੈਂਟ ਤੋਂ ਹੋ, ਚਾਹੇ ਇੰਗਲਿਸ਼ ਡਿਪਾਰਟਮੈਂਟ ਤੋਂ ਹੋ, ਚਾਹੇ ਇਹ ਹਿਸਟਰੀ ਡਿਪਾਰਟਮੈਂਟ ਤੋਂ ਹੋ, ਚਾਹੇ ਹਿੰਦੀ ਡਿਪਾਰਟਮੈਂਟ ਤੋਂ ਹੋਵੇ ਜਾਂ ਉਰਦੂ ਡਿਪਾਰਟਮੈਂਟ ਤੋਂ, ਕੋਈ ਵੀ ਆ ਕੇ ਇਸ ਸੈਂਟਰ ਦੇ ਅੰਡਰ ਜਿਹੜਾ ਆ ਪੀ ਐਚ ਡੀ ਮਤਲਬ ਰਿਸਰਚ ਕਰ ਸਕਦਾ ਹੈ, ਜਿਹੜਾ ਕਿ ਇੱਕ ਅੱਛੀ ਅਪਰਚੂਨਿਟੀ ਹੈ ਬੱਚੇ ਨੂੰ ਗਰੋ ਕਰਨ ਲਈ, ਅੱਗੇ ਜਾਣ ਲਈ। ਇਸ ਤੋਂ ਬਾਅਦ ਉਹ ਟੀਚਿੰਗ 'ਚ ਜਾ ਸਕਦੇ ਆ ਜਾਂ ਫਿਰ ਕਿਸੇ ਵੀ ਕਿਤੇ ਹੋਰ ਜਗ੍ਹਾ 'ਚ ਜਿੱਥੇ ਉਹਨਾਂ ਨੇ ਕੋਈ ਵੀ ਆਪਣੀ ਜੋਬ ਕਰਨਾ ਚਾਹੁੰਦੇ ਆ ਜਾਂ ਆਪਣੇ ਆਪ ਨੂੰ ਗਰੋ ਕਰਨਾ ਚਾਹੁੰਦੇ ਆ। That is the basic motive of this research center, that is Guru Ravidas Chair of Sant Sahitya Study. ਇਹਦੇ 'ਚ ਇਸ ਤਰ੍ਹਾਂ ਹੈ ਕਿ ਜਿੱਦਾਂ ਹੁਣ ਸਾਡੇ, ਮੈਂ ਤੁਹਾਨੂੰ ਦੱਸਿਆ ਕਿ ਡਿਫਰੈਂਟ ਡਿਪਾਰਟਮੈਂਟਸ ਹੈ, ਹੈ ਨਾ? ਡਿਫਰੈਂਟ ਡਿਪਾਰਟਮੈਂਟਸ ਦੇ ਵਿੱਚੋਂ ਕੋਈ ਵੀ ਜਿਹੜੇ ਟੀਚਰ ਹੈ, ਯੂ ਜੀ ਸੀ ਦੀ ਰੈਗੂਲੇਸ਼ਨ ਦਾ ਨੰਬਰ ਦੀ ਲਿਮਿਟ ਹੈ, ਬਟ ਟੀਚਰ 'ਤੇ ਕੋਈ ਇਸ ਸੈਂਟਰ 'ਤੇ ਕੋਈ ਲਿਮਿਟ ਨਹੀਂ ਹੈ ਕਿ ਅਸੀਂ ਇੰਨੇ ਹੀ ਬੱਚਿਆਂ ਨੂੰ ਕਰਵਾਉਣਾ ਹੈ। ਜਿਹੜੇ ਬੱਚੇ ਸਾਡੇ ਤੋਂ ਪੀ ਐਚ ਡੀ ਕਰਨਾ ਚਾਹਣ ਕਿਸੇ ਵੀ, ਜਿਵੇਂ ਲਿਟਰੇਚਰ ਦੇ ਵਿੱਚ, ਹਿੰਦੀ ਡਿਪਾਰਟਮੈਂਟ, ਪੰਜਾਬੀ ਦੇ ਵਿੱਚ, ਇੰਗਲਿਸ਼ ਦੇ ਵਿੱਚ, ਉਰਦੂ ਦੇ ਵਿੱਚ, ਉਹ ਆ ਸਕਦੇ ਆ ਅਤੇ ਅਸੀਂ ਉਹਨਾਂ ਨੂੰ ਮੌਕਾ ਮੈਕਸੀਮਮ ਅਸੀਂ ਵੀ ਐਫਰਟਸ ਕਰਦੇ ਹਾਂ। ਸਾਡੇ ਰਮੇਸ਼ ਜੀ ਵਰਕਿੰਗ ਐਜ਼ ਸੁਪਰੀਟੈਂਡੈਂਟ ਬਹੁਤ ਮਿਹਨਤ ਕਰ ਰਹੇ ਆ ਆਫਿਸ ਦੇ ਵਿੱਚ, ਅਤੇ ਜਦੋਂ ਵੀ ਇਹਨਾਂ ਨੂੰ ਜੋ ਕੋਈ ਵੀ ਬੱਚਾ ਆਉਂਦਾ ਤਾਂ ਹੀ ਆਲਵੇਜ਼ ਐਂਟਰਟੇਨ that ਕਿ ਉਹਨਾਂ ਨੂੰ ਇੱਕ ਗਾਈਡੈਂਸ ਜਾਂ ਉਹਨਾਂ ਨੂੰ ਰਸਤਾ ਦਿਖਾਇਆ ਜਾਵੇ ਕਿ ਕੋਈ ਪ੍ਰੋਬਲਮ ਨਾ ਆਵੇ।
ਇਸ ਸੈਮੀਨਾਰ ਦੇ ਵਿੱਚ ਪਹੁੰਚੇ ਰਿਸਰਚ ਸਕਾਲਰ ਵਿਦਿਆਰਥੀਆਂ ਵੱਲੋਂ ਜਿੱਥੇ ਪੇਪਰ ਪੜ੍ਹੇ ਗਏ, ਤਾਂ ਇਸ ਦੌਰਾਨ ਉਹਨਾਂ ਵੱਲੋਂ ਇਹ ਵੀ ਆਖਿਆ ਗਿਆ ਕਿ ਗੁਰੂਆਂ ਦੀ ਸਿੱਖਿਆ ਨੂੰ ਸਮਾਜ ਦੇ ਵਿੱਚ ਫੈਲਾਉਣਾ ਤੇ ਉਹਨਾਂ ਤੇ ਅਮਲ ਕਰਨਾ ਬਹੁਤ ਲਾਜ਼ਮੀ ਹੈ।
ਮੇਰਾ ਜਿਹੜਾ ਵਿਸ਼ਾ ਸੀਗਾ ਉਹ ਭਗਤ ਰਵਿਦਾਸ ਬਾਣੀ ਵਿਰਚਨਾ ਦਾ ਸੰਕਲਪ ਸੀਗਾ, ਜਿਹਦੇ ਵਿੱਚ ਮੈਂ ਸਮਕਾਲੀ ਅਧਿਐਨ ਵਿਧੀਆਂ ਰਾਹੀਂ ਨਵੇਂ ਦਿਸਹੱਦੇ ਤਲਾਸ਼ਣ ਦੀ ਕੋਸ਼ਿਸ਼ ਕੀਤੀ ਹੈ ਕਿ ਰਵਿਦਾਸ ਬਾਣੀ ਅੱਜ ਦੇ ਸਮੇਂ ਦੇ ਵਿੱਚ ਕਿਵੇਂ ਸਾਰਥਕ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਬੰਦਾ ਮਟੀਰੀਅਲਿਸਟਿਕ ਦੌੜ ਦੇ ਵਿੱਚ ਲਗਾਤਾਰ ਅੱਗੇ ਭੱਜਣ ਦੀ ਕੋਸ਼ਿਸ਼ ਦੇ ਵਿੱਚ ਆਪਣੇ ਰਿਸ਼ਤਿਆਂ ਨੂੰ, ਆਪਣੇ ਜਿਹੜੀਆਂ ਇਮੋਸ਼ਨਲ ਫੀਲਿੰਗਸ ਹੈਗੀਆਂ ਨੇ, ਉਹਨਾਂ ਸਾਰੀਆਂ ਚੀਜ਼ਾਂ ਨੂੰ ਪਿੱਛੇ ਛੱਡਦਾ ਜਾ ਰਿਹਾ ਅਤੇ ਮਟੀਰੀਅਲ ਦੇ ਨਾਲ ਹੀ ਅੱਗੇ ਅੱਗੇ ਉਸ ਦੌੜ ਦੇ ਵਿੱਚ ਸ਼ਾਮਿਲ ਹੋ ਰਿਹਾ। ਤਾਂ ਕਿਤੇ ਨਾ ਕਿਤੇ ਵੈਲਿਊਜ਼ ਨੂੰ ਦੁਬਾਰਾ ਕ੍ਰੀਏਟ ਕਰਨ ਲਈ, ਪੈਦਾ ਕਰਨ ਦੇ ਲਈ ਭਗਤ ਰਵਿਦਾਸ ਬਾਣੀ ਸਾਨੂੰ ਇੱਕ ਬਹੁਤ ਅੱਛੀ ਸੇਧ ਦਿੰਦੀ ਹੈ। ਮੈਂ ਈਵਨ ਕਿ ਇਹ ਵੀ ਕਹਿਣਾ ਚਾਹੁੰਦਾ ਕਿ ਰਵਿਦਾਸ ਰਵਿਦਾਸ ਬਾਣੀ ਦੇ ਨਾਲ ਨਾਲ ਜਿੰਨੇ ਵੀ ਭਗਤ ਹੋਏ ਨੇ, ਉਹਨਾਂ ਸਾਰਿਆਂ ਦੀ ਬਾਣੀ ਸਾਨੂੰ ਕੁਛ ਨਾ ਕੁਛ ਸੁਸਾਇਟੀ ਦੇ ਲਈ, ਆਪਣੇ ਆਪ ਦੇ ਲਈ ਵਿਚਰਨ ਦੀਆਂ ਵੈਲਿਊ ਜਿਹੜੀਆਂ ਹੈਗੀਆਂ, ਉਹਨਾਂ ਨੂੰ ਕ੍ਰੀਏਟ ਕਰਨ ਦੇ ਲਈ ਬਹੁਤ ਕੁਛ ਸਾਨੂੰ ਚੰਗੀਆਂ ਸੇਧਾਂ ਚੰਗੀ ਸੇਧ ਦਿੰਦੀ ਹੈ।
Bureau report, Jagbani T V.